ਜੈ ਸ਼੍ਰੀ ਰਾਮ ਜੀ। ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ ਹਰੇ ਕ੍ਰਿਸ਼ਨਾ ਹਰੇ ਰਾਮਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕੁਰਾਲੀ ਦੀਆਂ ਅਤੇ ਇਹ ਦਿਨ ਸੀ ਜਨਮ ਅਸ਼ਟਮੀ, ਜਿਸ ਦਿਨ ਪੂਰੇ ਦੇਸ਼ ਦੇ ਵਿੱਚ ਜਨਮ ਅਸ਼ਟਮੀ ਬੜੇ ਹੀ ਧੂਮ-ਧਾਮ ਦੇ ਨਾਲ ਮਨਾਈ ਜਾ ਰਹੀ ਸੀ। ਪਰ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਹੈ ਨਗਰ ਖੇੜਾ ਮਾਰਕੀਟ ਦੀਆਂ, ਜਿੱਥੇ ਕਿ ਤਕਰੀਬਨ 20 ਮਿੰਟ ਹੋਈ ਬਰਸਾਤ ਨੇ ਸਾਰਾ ਪ੍ਰੋਗਰਾਮ ਖਰਾਬ ਕਰ ਦਿੱਤਾ, ਪਰ ਲੋਕਾਂ ਦੇ ਹੌਸਲੇ ਕਾਫੀ ਉਤਸ਼ਾਹਿਤ ਸੀ ਅਤੇ ਲੋਕ ਚਾਹੁੰਦੇ ਸੀ ਕਿ ਮੰਦਿਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਆਸ਼ੀਰਵਾਦ ਲਿੱਤਾ ਜਾਵੇ ਅਤੇ ਥਾਂ ਥਾਂ ਤੇ ਭੰਡਾਰੇ ਵੀ ਲੱਗੇ ਹੋਏ ਸੀ ਅਤੇ ਭੰਡਾਰੇ ਦੇ ਵਿੱਚ ਲੋਕ ਜੇਕਰ ਪਾਣੀ ਖੜਾ ਰਿਹਾ ਤਾਂ ਗੰਦੇ ਪਾਣੀ ਦੇ ਵਿੱਚ ਵੀ ਤੁਹਾਨੂੰ ਨੱਚਦੇ ਹੋਏ ਸਾਫ਼-ਸਾਫ਼ ਵਿਖਾਈ ਦੇਣਗੇ। ਅਤੇ ਲੋਕਾਂ ਦਾ ਜੋਸ਼ ਦੇਖ ਕੇ, ਭਗਤਾਂ ਦਾ ਜੋਸ਼ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ, ਇਹ ਵੀ ਦੱਸਿਓ। ਤੇ ਨਗਰ ਕੌਂਸਲ ਵੱਲੋਂ ਚਾਹੇ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਕੱਢਿਆ ਗਿਆ, ਪਰ ਜੋ ਸ਼੍ਰੀ ਕ੍ਰਿਸ਼ਨ ਜੀ ਦੇ ਭਗਤ ਸੀ, ਸ਼ਰਧਾਲੂ ਸੀ, ਉਹ ਗੰਦੇ ਪਾਣੀ ਦੇ ਵਿੱਚ ਹੀ ਨਿਕਲਦੇ ਹੋਏ ਮੰਦਿਰ ਦੇ ਵਿੱਚ ਪੁੱਜੇ ਅਤੇ ਮੰਦਿਰ ਦੇ ਵਿੱਚ ਜਾ ਕੇ ਉਹਨਾਂ ਨੇ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਆਸ਼ੀਰਵਾਦ ਵੀ ਲਿੱਤਾ ਹੈ। ਤੇ ਤਸਵੀਰਾਂ ਤੁਹਾਨੂੰ ਨਗਰ ਖੇੜਾ ਮਾਰਕੀਟ ਦੀਆਂ ਦਿਖਾ ਰਿਹਾ, ਜੋ ਕਿ ਕੈਮਰੇ ਵਿੱਚ ਕੈਦ ਹੋਈਆਂ ਤੇ ਬਕਾਇਦਾ ਇੱਥੇ ਦੁੱਧ ਦਾ ਲੰਗਰ ਵੀ ਲੱਗਿਆ ਹੋਇਆ ਸੀ ਤੇ ਨਾਲੇ ਬਾਜ਼ਾਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲੰਗਰ ਵੀ ਲਗਾਏ ਗਏ ਸਨ। ਅਤੇ ਇੱਥੇ ਦੇਖਣ ਨੂੰ ਇਹ ਵੀ ਸਾਹਮਣੇ ਆਇਆ ਕਿ ਜਿੱਥੇ ਗੰਦਾ ਪਾਣੀ ਜੇਕਰ ਖੜਾ ਸੀ ਤਾਂ ਲੋਕ ਇੱਕ ਦੂਜੇ ਦੇ ਮੋਢਿਆਂ ਤੇ ਬੈਠ ਕੇ ਵੀ ਨਤਮਸਤਕ ਹੋਣ ਦੇ ਲਈ ਆ ਰਹੇ ਸਨ, ਤਾਂ ਕਿ ਪਰਮਾਤਮਾ ਦਾ ਆਸ਼ੀਰਵਾਦ ਹਾਸਿਲ ਕੀਤਾ ਜਾ ਸਕੇ। ਤੁਸੀਂ ਕੀ ਕਹੋਗੇ, ਵਿਕਾਸ ਬਾਰੇ ਦੱਸੋ।